ਠੀਕ ਨਹੀਂ ਹੋਇਆ ਪ੍ਰੀਤ ਸਿਰ ਹਾਲੇ ਤੇਰਾ?
ਪਤਾ ਨਹੀਂ ਕੀ ਹੋ ਰਿਹਾ, ਮੈਂ ਤਾਂ ਗੋਲੀ ਵੀ ਲੈ ਲਈ, ਹਟ ਹੀ ਨਹੀਂ ਰਿਹਾ ਹੈਗਾ, ਪਤਾ ਨਹੀਂ ਸੁਬਾਹ ਦਾ ਦੁਖੀ ਜਾਂਦਾ।
ਤੂੰ ਰੈਸਟ ਕਰ ਲੈਂਦੀ ਹਲੇ ਹੋਰ।
ਰੈਸਟ ਤਾਂ ਕਰੀ ਜਾਂਦੀ ਆ, ਬੇਲੀ ਤੂੰ ਕਿੱਥੇ ਬੈਠੇ ਜਾਂਦਾ, ਸਾਰੇ ਕੰਮ ਪਏ ਨੇ ਕਰਨ ਵਾਲੇ।
ਕੰਮਾਂ ਦੀ ਕੀ ਗੱਲ ਸੀ, ਕੰਮ ਤਾਂ ਮੈਂ ਕਰ ਲੈਂਦੀ ਹਾਂ, ਤੂੰ ਰੈਸਟ ਕਰ ਲੈ, ਤੇਰਾ ਸਿਰ ਠੀਕ ਹੋ ਜਾਊਗਾ।
ਨਾ ਭਾਬੀ, ਤੂੰ ਕਿੱਥੋਂ ਕਰ ਲੇਂਗੀ? ਤੈਨੂੰ ਪਤਾ ਹੈ ਹੁਣ ਇਹ ਹਫਤਾ ਤਾਂ ਤੇਰੇ ਵਿਆਹ ਨੂੰ ਹੋਏ, ਹੁਣ ਤੇਥੋਂ ਕੰਮ ਥੋੜੀ ਕਰਵਾਉਣੇ ਨੇ ਅਸੀਂ।
ਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਇਹ ਨਹੀਂ ਹੁੰਦਾ ਵੀ ਬੰਦੇ ਦੇ ਹਫਤਾ ਵਿਆਹ ਨੂੰ ਹੋਇਆ ਤੇ ਕੰਮ ਨਾ ਕਰੇ, ਕਿਤੇ ਲਿਖਿਆ ਨਹੀਂ ਹੋਇਆ ਇਹ।
ਨਾ ਭਾਬੀ, ਫਿਰ ਵੀ ਆਪਣੇ ਰਿਵਾਜ ਹੈਗਾ ਵੀ ਨਵੀਂ ਵਿਆਹੀ ਤੋਂ ਨਾ ਕੰਮ ਨਹੀਂ ਕਰਵਾਉਂਦੇ ਹੁੰਦੇ।
ਰਿਵਾਜਾਂ ਦਾ ਕੀ ਹੈ, ਇਹ ਤਾਂ ਲੋਕਾਂ ਨੇ ਆਪ ਬਣਾਏ ਹੋਏ ਆ।
ਹੋਰ ਮੈਨੂੰ ਤਾਂ ਆਪ ਟੈਨਸ਼ਨ ਲੱਗ ਰਹੀ ਹੈ, ਇੱਕ ਸਿਰ ਦੁਖੀ ਜਾਂਦਾ ਹੈ, ਮਹਾਲੇ ਸਾਰੇ ਭਾਂਡੇ ਪਏ ਨੇਗੇ।
ਚੱਲ ਕੋਈ ਨਾ, ਤੂੰ ਰੈਸਟ ਕਰ ਲੈ, ਭਾਂਡੇ ਤਾਂ ਮੈਂ ਮਾਂਜ ਦਿੰਨੀ ਆ, ਠੀਕ ਹੈ?
ਕਿਵੇਂ ਪੁੱਤ ਸਿਰ ਤੇਰਾ?
ਹਟਿਆ ਨਹੀਂ ਮਾਂ, ਹਜੇ ਤੋਂ ਵੀ ਦੁਖੀ ਜਾਂਦਾ ਹੈ। ਬਾਲੀਆਂ ਹੋ ਰਹੀਆਂ ਨਾੜਾਂ ਜੀਆਂ ਨਾ ਬਾਲੀਆਂ ਫਟੀ ਜਾਂਦੀਆਂ ਨੇ।
ਹੋਰ ਪੁੱਤ, ਭਾਂਡੇ ਨਾ ਅੱਧ ਵਿਚਾਲੇ ਪਏ ਨਾ ਮਾਂਜਣ ਵਾਲੇ, ਮੇਰੀ ਵੀ ਉਂਗਲ 'ਚ ਬਹੁਤ ਦਰਦ ਹੋ ਰਿਹਾ। ਨਹੀਂ ਮੈਂ ਮਾਂਜ ਦਿੰਦੀ।
ਕੋਈ ਗੱਲ ਨਹੀਂ ਮੰਮੀ, ਮੈਂ ਤਾਂ ਪ੍ਰੀਤ ਨੂੰ ਕਿਹਾ ਮੈਂ ਮਾਂਜ ਦਿੰਨੀ ਆ ਭਾਂਡੇ।